ਜਿੱਥੋਂ ਸਾਡੀ ਲਿਵ ਟੁੱਟੀ ਹੋਈ ਹੈ। ਪਹਿਲਾਂ ਆਪਾਂ ਨੂੰ ਭੇਦ ਨਹੀਂ ਸੀ ਤੇ ਅਸੀਂ ਉਰਲੇ ਪਾਸੇ ਤ੍ਰੈ ਗੁਣਾਂ ਵਿੱਚ ਹੀ ਕੋਸ਼ਿਸ਼ ਕਰਦੇ ਰਹਿੰਦੇ ਸੀ। ਤੇ ਕੋਸ਼ਿਸ਼ ਕਰਕੇ ਸਮਝਦੇ ਕਿ ਸਾਡੀ ਟੁੱਟੀ ਗੰਢੀ ਗਈ ਹੈ। ਪਰ ਅੰਤ ਸਮੇਂ ਜਦੋਂ ਭੇਦ ਖੁੱਲ੍ਹਦਾ ਸੀ ਤੇ ਫਿਰ ਇੱਥੋਂ ਬਾਹਰ ਨਹੀਂ ਸੀ ਨਿਕਲਿਆ ਜਾਂਦਾ। ਇਸ ਕਰਕੇ ਵਾਰ-ਵਾਰ ਆਵਾਗੌਣ ਦੇ ਚੱਕਰ ਵਿੱਚ ਸਾਨੂੰ ਜਾਣਾ ਪਿਆ। ਹੁਣ ਮਾਲਕ ਨੇ ਕਿਰਪਾ ਕੀਤੀ ਹੈ ਕਿ ਜਿੱਥੇ ਸਾਡੀ ਟੁੱਟੀ ਹੋਈ ਹੈ, ਅਸੀਂ ਉੱਥੇ ਜੋੜਨ ਦਾ ਯਤਨ ਕਰ ਰਹੇ ਹਾਂ, ਜਿਸ ਨੂੰ ਗੁਰਬਾਣੀ ਵਿੱਚ ਸੰਧਣਾ ਕਹਿੰਦੇ ਨੇ, ਸੰਧਿਆ ਕਹਿੰਦੇ ਨੇ। ਹੁਣ ਮਨਮੁਖ ਵੀ ਸੰਧਿਆ ਕਰਦਾ ਹੈ ਤੇ ਗੁਰਮੁਖ ਵੀ ਸੰਧਿਆ ਕਰਦਾ ਹੈ। ਸੰਧਿਆ ਤੋਂ ਭਾਵ ਹੁੰਦਾ ਹੈ ਸੰਢ ਲਾਉਣੀ, ਸੰਢਣਾ, ਗੰਢਣਾ ਦਾ ਇੱਕ ਰੂਪ ਹੀ ਸੰਢਣਾ ਹੁੰਦਾ ਹੈ। ਪੁਰਾਣੇ ਸਮਿਆਂ ਵਿੱਚ ਲੋਕ ਸਣ ਦੇ ਰੱਸੇ ਵਰਤਦੇ ਹੁੰਦੇ ਸੀ ਤੇ ਉਹ ਰੱਸਾ ਜਦੋਂ ਕਿਤੇ ਟੁੱਟ ਜਾਂਦਾ ਸੀ ਸਣ ਦਾ, ਤੇ ਉਹਨੂੰ ਜਦੋਂ ਜੋੜ ਲਾਉਂਦੇ ਸੀ ਖੋਲ੍ਹ ਕੇ ਫੇਰ ਨਾਲ, ਉਹਨੂੰ ਕਹਿੰਦੇ ਸੀ ਸੰਧ ਲਾਉਣਾ, ਸੰਢਣਾ। ਹੁਣ ਮਨਮੁਖ ਵੀ ਸੰਢਣ ਦੀ ਕੋਸ਼ਿਸ਼ ਕਰਦਾ ਹੈ। ਜਿਸ ਤਰ੍ਹਾਂ ਲੋਕ ਸਮਝਦੇ ਨੇ ਕਿ ਜਦੋਂ ਅਸੀਂ ਰਾਤ ਨੂੰ ਸੌਂ ਗਏ, ਪਰਮਾਤਮਾ ਨਾਲੋਂ ਟੁੱਟ ਜਾਂਦੇ ਹਾਂ, ਕਿ ਤੜਕੇ ਉੱਠੋ, ਪਰਮਾਤਮਾ ਦੇ ਨਾਲ ਜੁੜੋ। ਫਿਰ ਕੰਮ ਤੇ ਚਲ ਜਾਂਦੇ ਸੀ। ਉਹ ਸਮਝਦੇ ਸੀ ਕੰਮ ਤੇ ਗਏ, ਪਰਮਾਤਮਾ ਨਾਲੋਂ ਟੁੱਟ ਗਏ, ਫਿਰ ਜੁੜੋ। ਫਿਰ ਇਸ ਤਰ੍ਹਾਂ ਸ਼ਾਮ ਨੂੰ ਜੁੜਦੇ ਸੀ। ਤੇ ਆਪੋ ਆਪਣੇ ਮਜ਼ਹਬ ਵਿੱਚ ਕੋਈ ਤਿੰਨ ਵਾਰ, ਕੋਈ ਪੰਜ ਵਾਰ ਸੰਧਿਆ ਕਰਦਾ ਹੈ। ਤੇ ਜ਼ਿਆਦਾਤਰ ਮਨ ਜਦੋਂ ਸੰਧਿਆ ਕਰਦੇ ਨੇ, ਉਹ ਇਸ ਪੌਣ ਪਾਣੀ ਬਸੰਤਰ ਦੀ ਭਾਸ਼ਾ ਦੇ ਵਿੱਚ ਹੀ ਰਹਿ ਜਾਂਦੇ ਨੇ। ਜਿਸ ਤਰ੍ਹਾਂ ਆਪਾਂ ਸਿਮਰਨ ਕਰਦੇ ਹਾਂ, ਇਹ ਜਿਹੜੀ ਆਪਾਂ ਭਾਸ਼ਾ ਬੋਲਦੇ ਹਾਂ, ਇਹ ਅਗਨ ਬਿੰਬ ਪਵਣੇ ਕੀ ਬਾਣੀ ਹੈ। ਜੇ ਅਸੀਂ ਇੱਥੋਂ ਤੱਕ ਹੀ ਸੀਮਤ ਰਹਿ ਗਏ, ਮਨ ਉਸ ਸਟੇਜ ਤੇ ਨਹੀਂ ਗਿਆ, ਉਹ ਜੁੜਿਆ ਨਹੀਂ। ਇਸ ਤਰ੍ਹਾਂ ਬਹੁਤ ਸਾਰੇ ਜੀਵ ਕੋਸ਼ਿਸ਼ ਕਰਦੇ ਨੇ, ਲੇਕਿਨ ਮਹਾਰਾਜ ਕਹਿੰਦੇ ਉਹ ਤ੍ਰੈ ਗੁਣਾਂ ਵਿੱਚ ਉਲਝ ਜਾਂਦੇ ਨੇ। ਪਾਤਸ਼ਾਹ ਬਾਣੀ ਸਮਝਾਉਂਦੇ ਨੇ ਕਿ ਪੁਸਤਕ ਪਾਠ ਵਿਆਕਰਨ ਵਖਾਣੇ, ਸੰਧਿਆ ਕਰਮ ਤਿਕਾਲ ਕਰੇ। ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, ਰਾਮ ਨਾਮ ਬਿਨ ਉਰਝ ਮਰੇ। ਸੰਧਿਆ ਤੇ ਕਰਦੇ ਨੇ, ਪਰ ਵਿਆਕਰਨ ਤੇ ਤ੍ਰੈ ਗੁਣਾਂ ਦੀ ਭਾਸ਼ਾ ਵਿੱਚ ਉਲਝੇ ਰਹਿੰਦੇ ਨੇ। ਆਪਾਂ ਨੂੰ ਹੁਣ ਮਹਾਰਾਜ ਦੱਸੇ ਕਿ ਜਦੋਂ ਤੁਸੀਂ ਸਿਮਰਨ ਕਰਦੇ ਕਰਦਿਆਂ ਉਸ ਸਟੇਜ ਤੇ ਚਲੇ ਜਾਣਾ ਹੈ ਜਿੱਥੋਂ ਤੁਹਾਡੀ ਲਿਵ ਟੁੱਟੀ ਹੈ, ਸੁੰਨ ਕਹਿੰਦੇ ਨੇ ਉਸ। ਤੇ ਜਦੋਂ ਤੁਸੀਂ ਧਿਆਨ ਸੁੰਨ ਵਿੱਚ ਚਲਾ ਗਿਆ, ਉੱਥੇ ਜਾ ਕੇ ਨਾਮ ਦੇ ਨਾਲ ਜਦੋਂ ਲਿਵ ਜੁੜ ਗਈ, ਉਸ ਸੰਧਿਆ ਨੂੰ ਦਰਗਾਹ ਦੇ ਵਿੱਚ ਪ੍ਰਵਾਨਗੀ ਮਿਲਦੀ ਹੈ। ਤੇ ਉਸ ਨੂੰ ਮਹਾਰਾਜ ਕਹਿੰਦੇ ਨੇ ਸੁੰਨ ਵਿੱਚ ਸੰਧਿਆ, ਸੁੰਨ ਸੰਧਿਆ ਤੇਰੀ ਦੇਵ ਦਿਵਾਕਰ। ਜੇ ਅਸੀਂ ਸਿਮਰਨ ਕਰਦੇ ਕਰਦੇ ਪੌਣ ਨੂੰ ਪਾਰ ਕਰਕੇ ਸੁੰਨ ਵਿੱਚ ਚਲੇ ਗਏ ਤੇ ਸੁੰਨ ਵਿੱਚ ਜਾ ਕੇ ਲਿਵ ਨਾਮ ਨਾਲ ਜੁੜ ਗਈ, ਤੇ ਉਹ ਸੰਧਿਆ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੀ ਹੈ। ਏਹਾ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੇ। ਜਿਸ ਤਰ੍ਹਾਂ ਹੁਣ ਆਪਾਂ ਉਹਨੂੰ ਸਿਮਰਨ ਕਰ ਰਹੇ ਹਾਂ, ਯਾਦ ਕਰ ਰਹੇ ਹਾਂ, ਤੇ ਸਿਮਰਨ ਕਰਦਿਆਂ ਕਰਦਿਆਂ ਇਹ ਸਾਡੀ ਪੌਣ ਸਮ ਹੋ ਜਾਂਦੀ ਹੈ। ਸਾਡੇ ਤੇ ਮਾਲਕ ਦੇ ਵਿੱਚ ਜਿਹੜਾ ਭਰਮ ਦਾ ਪਰਦਾ ਹੈ, ਉਹ ਲੱਥ ਜਾਂਦਾ ਹੈ। ਤੇ ਜਿਵੇਂ ਜਿਵੇਂ ਉਹ ਪਰਦਾ ਲੱਥ ਗਿਆ, ਮਨ ਸੁੰਨ ਵਿੱਚ ਚਲਾ ਜਾਂਦਾ ਹੈ। ਏਹਾ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੇ। ਜਿਤ ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੇ। ਗੁਰ ਪ੍ਰਸਾਦੀ ਦੁਬਿਧਾ ਮਰੇ, ਮਨ ਅਸਥਿਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੇ ਮਨਮੁਖੀ, ਜੀਉ ਨਾ ਟਿਕੇ ਮਰ ਜਨਮੇ ਹੋਏ ਖੁਆਰ। ਹੁਣ ਮਨਮੁਖ ਸੰਧਿਆ ਕਰਦਾ, ਉਹਦੇ ਵਿਚਾਰ ਨਹੀਂ ਰੁਕਦੇ, ਉਹ ਸੁੰਨ ਵਿੱਚ ਜਾਂਦਾ ਨਹੀਂ, ਉਹ ਉਰਲੇ ਪਾਸੇ ਰਹਿ ਜਾਂਦਾ ਹੈ।
ਜਦੋਂ ਅਸੀਂ ਸੁੰਨ ਵਿੱਚ ਜਾ ਕੇ ਨਾਮ ਨਾਲ ਜੁੜ ਗਏ ਤੇ ਉਹ ਸੰਧਿਆ ਨੂੰ ਦਰਗਾਹ ਦੇ ਵਿੱਚ ਪ੍ਰਵਾਨਗੀ, ਕਹਿੰਦੇ ਹੁਣ ਮਨ ਸੰਢਿਆ ਗਿਆ ਹੈ, ਜੁੜ ਗਿਆ ਹੈ। ਵੈਲਡਿੰਗ ਆਪਾਂ ਕਹਿ ਦਿੰਦੇ ਹਾਂ, ਹੁਣ ਜੁੜ ਗਿਆ। ਜੋੜ ਟੁੱਟਾ ਹੋਇਆ ਸੀ, ਜੁੜ ਗਿਆ। ਕਿੱਥੇ ਜਾ ਕੇ? ਸੁੰਨ ਵਿੱਚ। ਸੁੰਨ ਵਿੱਚ ਸੰਧਿਆ ਹੈ। ਹੁਣ ਸੁੰਨ ਵਿੱਚ ਜਾ ਕੇ ਜਦੋਂ ਮਨ ਜੁੜਦਾ ਹੈ, ਇੱਥੇ ਜਦੋਂ ਜੁੜ ਗਿਆ ਤੇ ਇਹਨੇ ਜਾਗਣਾ ਹੈ ਸ਼ਬਦ ਦੇ ਨਾਲ ਜੁੜ ਕੇ। ਜਦੋਂ ਸੁੰਨ ਵਿੱਚ ਜਾ ਕੇ ਮਨ ਜੁੜਿਆ, ਇਧਰਲਾ ਚੇਤਾ ਭੁੱਲ ਜਾਣਾ ਹੈ। ਸੁੰਨ ਵਿੱਚੋਂ ਜਦੋਂ ਸ਼ਬਦ ਨਾਲ ਜੁੜਿਆ ਤੇ ਇਹਨੇ ਅਗੰਮ ਦੇ ਵਿੱਚ ਜਾਗਣਾ ਹੈ। ਤੇ ਜਦੋਂ ਮਨ ਜਾਗਿਆ, ਆਤਮਾ ਰਾਮ ਦੇ ਨਾਲ ਜੁੜਦਾ ਹੈ, ਆਤਮ ਪ੍ਰਕਾਸ਼ ਹੁੰਦਾ ਹੈ। ਜਦੋਂ ਮਨ ਆਤਮ ਰੂਪ ਦੇ ਨਾਲ ਜੁੜ ਗਿਆ, ਜਾਗਤ ਅਵਸਥਾ ਵਿੱਚ ਆ ਗਿਆ, ਤੇ ਇਹ ਸਾਰਾ ਜਿਹੜਾ ਪਰਦਾ ਹੈ ਪਾਸੇ ਹੋ ਗਿਆ, ਜਾਗ ਗਿਆ, ਤੇ ਉਸ ਵਕਤ ਮਨ ਦੀ ਕੀ ਸਟੇਜ ਬਣਦੀ ਹੈ? ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁੰਨ ਸਮਾਨਿਆ, ਗੁਰ ਸਾਖੀ ਜਾਗੀ। ਤ੍ਰੈਕੁਟੀ ਸੰਧ ਮੈਂ ਪੇਖਿਆ, ਕਟ ਹਿਉ ਕਟ ਜਾਗੀ। ਜਦੋਂ ਇਸ ਤ੍ਰੈਕੁਟੀ ਨੂੰ ਪਾਰ ਕਰਕੇ ਸੁੰਨ ਵਿੱਚ ਜਾ ਕੇ ਮਨ ਜੁੜ ਗਿਆ, ਜਾਗਤ ਅਵਸਥਾ ਵਿੱਚ ਆਉਂਦਾ ਹੈ। ਤੇ ਜਦੋਂ ਮਨ ਜਾਗਦਾ ਹੈ, ਆਪਣੀਆਂ ਫਿਰ ਗਿਆਨ ਇੰਦਰੀਆਂ ਦਾ ਇਸਤੇਮਾਲ ਕਰਦਾ ਹੈ। ਜਿਸ ਤਰ੍ਹਾਂ ਆਪਾਂ ਇੱਧਰ ਜਾਗਦੇ ਹਾਂ, ਤੇ ਜਦੋਂ ਅਸੀਂ ਇੱਧਰ ਜਾਗਦੇ ਆ, ਤੁਸੀਂ ਦੇਖਦੇ ਹੋ, ਇਹਨਾਂ ਗਿਆਨ ਇੰਦਰੀਆਂ ਦਾ ਇਸਤੇਮਾਲ ਕਰਦੇ। ਤੇ ਜਦੋਂ ਮਨ ਇੱਥੇ ਜਾ ਕੇ ਸੁੰਨ ਵਿੱਚ ਜਾਗਿਆ, ਤੇ ਜਦੋਂ ਜਾਗਦਾ ਹੈ, ਫਿਰ ਉਹ ਆਪਣੀਆਂ ਗਿਆਨ ਇੰਦਰੀਆਂ ਦਾ ਇਸਤੇਮਾਲ ਕਰਦਾ ਹੈ। ਤੇ ਜਦੋਂ ਜਾਗਦਾ, ਫਿਰ ਦੇਖਦਾ ਹੈ। ਲੋਇਨ ਦੇਖ ਰਹੇ ਵਿਸਮਾਦੀ, ਚਿੱਤ ਅਦ੍ਰਿਸ਼ਟ ਲਗਾਏ, ਅਦ੍ਰਿਸ਼ਟ ਸਦਾ ਰਹੇ ਨਿਰਾਲਮ, ਜੋਤੀ ਜੋਤ ਮਿਲਾਏ। ਜਦੋਂ ਜਾਗਿਆ ਤੇ ਮਨ ਦੀਆਂ ਗਿਆਨ ਇੰਦਰੀਆਂ ਖੁੱਲ੍ਹਦੀਆਂ ਨੇ। ਤੇ ਜਦੋਂ ਗਿਆਨ ਇੰਦਰੀਆਂ ਖੁੱਲ੍ਹਦੀਆਂ ਨੇ, ਐਸਾ ਜਿਸ ਤਰ੍ਹਾਂ ਐਂ ਲੱਗੇਗਾ ਜਿਸ ਤਰ੍ਹਾਂ ਅੱਖਾਂ ਖੁੱਲ੍ਹ ਗਈਆਂ ਸੱਚੀ ਮੁੱਚੀ। ਤੇ ਜਦੋਂ ਅੱਖਾਂ ਖੁੱਲ੍ਹਦੀਆਂ ਨੇ, ਇੱਥੋਂ ਮਨ ਫਿਰ ਦੇਖਦਾ ਹੈ। ਇਸ ਨੂੰ, ਅਵਸਥਾ ਨੂੰ ਬੀਜ ਮੰਤਰ ਕਹਿੰਦੇ ਨੇ। ਬੀਜ ਮੰਤਰ।
ਬੀਜ ਮੰਤਰ ਕਹਿੰਦੇ ਨੇ ਇਸ ਨੂੰ। ਇੱਥੇ ਫਿਰ ਜਾ ਕੇ ਜਦੋਂ ਮਨ ਜਾਗਿਆ ਤੇ ਮਨ ਆਪਣੀਆਂ ਗਿਆਨ ਇੰਦਰੀਆਂ ਦਾ ਇਸਤੇਮਾਲ ਕਰਦਾ, ਦੇਖਦਾ ਹੈ ਤੇ ਸੰਸਾਰ ਵੱਲੋਂ ਉਲਟ ਜਾਂਦਾ ਹੈ। ਇਧਰੋਂ ਉਲਟ ਗਿਆ ਧਿਆਨ, ਤੇ ਜਦੋਂ ਇਧਰੋਂ ਉਲਟ ਗਿਆ, ਇਧਰ ਨੂੰ ਦੇਖਦਾ ਹੈ, ਉਸ ਵਕਤ ਫਿਰ ਮਹਾਰਾਜ ਬਾਣੀ 'ਚ ਦੱਸਦੇ ਨੇ, ਕਹਿੰਦੇ ਬੀਜ ਮੰਤਰ ਲੈ ਹਿਰਦੇ ਰਹੇ, ਮਨੁਆ ਉਲਟ ਸੁਨ ਮੇ ਗਹੇ, ਜਾਗਤ ਰਹੇ ਨਾ ਅਲੀਆ ਭਾਖੇ, ਪਾਂਚੋਂ ਇੰਦਰੀ ਬਸ ਕਰ ਰਾਖੇ। ਫਿਰ ਉਹ ਜਾਗਤ ਅਵਸਥਾ ਦੇ ਵਿੱਚ ਹੈ, ਜਾਗਿਆ। ਤੇ ਜਦੋਂ ਜਾਗਦਾ ਹੈ, ਆਤਮਾ ਦੇ ਰਾਹੀਂ ਫਿਰ ਦੇਖਦਾ ਹੈ, ਫਿਰ ਉੱਥੇ ਆਪਣੇ ਮੂਲ ਦੀ ਪਹਿਚਾਨ ਕਰਦਾ ਹੈ ਜਾਗਤ ਅਵਸਥਾ ਦੇ ਵਿੱਚ। ਆਪਾਂ ਹੁਣ ਇਸ ਅਵਸਥਾ ਦੇ ਵਿੱਚ ਜਾਣਾ ਹੈ ਸਾਰਿਆਂ ਨੇ, ਜਾਗਤ ਅਵਸਥਾ ਵਿੱਚ। ਜੇ ਮਨ ਇਸ ਅਵਸਥਾ ਵਿੱਚ ਚਲਾ ਗਿਆ ਤੇ ਉਸ ਨੂੰ ਕਹਿੰਦੇ ਨੇ ਜਾਗਿਆ ਹੋਇਆ। ਬੀਜ ਮੰਤਰ ਤੇ ਜਾ ਕੇ ਜਾਗਦਾ ਹੈ। ਤੇ ਬੀਜ ਮੰਤਰ ਤੋਂ ਅੱਗੇ ਜਦੋਂ ਜਾਗਿਆ, ਇਹ ਜਿਹੜਾ ਮਨ ਆਤਮਾ ਰਾਮ ਨੂੰ ਦੇਖਦਾ ਹੈ, ਆਤਮਾ ਮਨ ਦੇ ਵਿੱਚ, ਮਨ ਆਤਮਾ ਦੇ ਵਿੱਚ ਇੱਕ ਰੂਪ ਹੋ ਜਾਂਦੇ ਨੇ। ਜਦੋਂ ਆਤਮਾ ਰਾਮ ਨੂੰ ਦੇਖਦਾ ਹੈ, ਆਤਮਾ ਰਾਮ ਤਿਸ ਨਦਰੀ ਆਇਆ। ਤੇ ਜਦੋਂ ਇੱਕ ਰੂਪ ਹੋ ਜਾਂਦੇ ਨੇ, ਫਿਰ ਮਨ ਦਾ ਆਪਾ ਖਤਮ ਹੋ ਜਾਂਦਾ ਹੈ। ਇਹ ਇਧਰਲਾ ਗਿਆਨ ਖਤਮ ਹੋ ਜਾਂਦਾ ਹੈ, ਚੇਤਾ ਭੁੱਲ ਜਾਂਦਾ ਹੈ। ਤੇ ਜਦੋਂ ਮਨ ਆਤਮਾ ਇੱਕ ਰੂਪ ਹੋ ਜਾਂਦੇ ਨੇ ਤੇ ਉਸ ਵਕਤ ਕਹਿੰਦੇ ਨੇ ਜੋਤ ਮੰਤਰ ਪ੍ਰਗਟ ਹੁੰਦਾ ਹੈ। ਬੀਜ ਮੰਤਰ ਤੋਂ ਅੱਗੇ ਜੋਤ ਮੰਤਰ ਹੈ। ਟਾਰੀ ਨ ਟਰੇ ਆਵੇ ਨ ਜਾਏ, ਸੁਨ ਸਹਿਜ ਮੈਂ ਰਹਿਓ ਸਮਾਏ, ਮਨ ਮੱਦੇ ਜਾਣੇ ਜੇ ਕੋਏ, ਜੋ ਬੋਲੇ ਸੋ ਆਪੇ ਹੋਏ, ਜੋਤ ਮੰਤਰ ਮਨ ਸਥਿਰ ਕਰੇ, ਕਹੋ ਕਬੀਰ ਸੋ ਪ੍ਰਾਣੀ ਤਰੇ। ਉਥੇ ਆਤਮਾ ਰੂਪ ਹੋ ਜਾਂਦਾ ਹੈ। ਫਿਰ ਆਤਮਾ ਨੇ ਪਰਮਾਤਮਾ ਦੇ ਨਾਲ ਮਿਲਣਾ ਹੁੰਦਾ ਹੈ। ਆਤਮਾ ਦੁਆਰਾ ਇਹਨੇ ਫਿਰ ਸੱਚ ਨੂੰ ਦੇਖਣਾ ਹੈ। ਉਸ ਵਕਤ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੱਸਣ ਕਿ ਆਤਮਾ ਦੇ ਰਾਹੀਂ ਫਿਰ ਸੱਚ ਦੇ ਸਨਮੁਖ ਹੁੰਦਾ ਹੈ, ਆਤਮ ਰੂਪ ਹੋ ਗਿਆ। ਤੇ ਉਸ ਦਰਸ਼ਨ ਨੂੰ ਬਾਣੀ ਦੇ ਵਿੱਚ ਸਫਲ ਦਰਸ਼ਨ ਕਹਿੰਦੇ ਨੇ।
ਆਤਮ ਰੂਪ ਹੋ ਕੇ ਜਦੋਂ ਸਨਮੁਖ ਹੁੰਦਾ ਹੈ, ਇਹ ਗੁਰਮੁਖ ਹਰ ਵਕਤ ਲੋਚਦੇ ਨੇ ਕਿ ਕਬ ਦੇਖੂੰ ਪ੍ਰਭ ਆਪਣਾ ਆਤਮ ਕੇ ਰੰਗ, ਜਾਗਣ ਤੇ ਸੁਪਨਾ ਭਲਾ, ਵਸੀਏ ਪ੍ਰਭ ਕੇ ਸੰਗ। ਇਸ ਅਵਸਥਾ ਦੇ ਵਿੱਚ ਫਿਰ ਜਾਣਾ ਹੈ ਆਪਾਂ ਸਾਰਿਆਂ ਨੇ। ਆਤਮਾ ਦੇ ਰਾਹੀਂ ਸਨਮੁਖ ਹੋਣਾ ਹੁੰਦਾ ਹੈ, ਆਤਮ ਰਾਮ ਦੇ ਰਾਹੀਂ। ਲੇਕਿਨ ਹੁਣ ਜ਼ਿਆਦਾਤਰ ਮਨ ਇੱਥੇ ਨਹੀਂ ਜਾਂਦਾ, ਉਸ ਨੂੰ ਆਪਣੇ ਘਰ ਦੀ ਪਹਿਚਾਨ ਨਹੀਂ ਆਉਂਦੀ, ਸ਼ਬਦ ਨਾਲ ਨਹੀਂ ਜੁੜਦਾ, ਜਾਗਦਾ ਨਹੀਂ, ਇਧਰਲੇ ਪਾਸੇ ਰਹਿ ਜਾਂਦਾ, ਉਰਲੇ ਪਾਸੇ। ਇੱਥੇ ਸੁੱਤਾ ਹੋਇਆ ਹੈ ਤੇ ਸੁੱਤਾ ਹੋਇਆ ਦੂਸਰੇ ਦੇ ਘਰ ਵਿੱਚ ਹੈ। ਆਤਮਾ ਗੁਪਤ ਹੈ, ਪਰਮਾਤਮਾ ਘਰ ਵਿੱਚ ਬੈਠੇ ਹੋਏ ਨੇ, ਆਤਮਾ ਸਹਿਜ ਘਰ ਵਿੱਚ ਗੁਪਤ ਹੈ। ਮਨ ਜਿਹੜਾ ਤ੍ਰੈ ਗੁਣਾਂ ਵਿੱਚ ਸੁੱਤਾ ਹੋਇਆ ਹੈ, ਇਹ ਗਿਆਨ ਇੰਦਰੀਆਂ ਦਾ ਇਸਤੇਮਾਲ ਕਾਲ ਕਰ ਰਿਹਾ ਹੈ। ਉਹ ਵਿਚਾਰ ਦੇਈ ਜਾ ਰਿਹਾ, ਫੁਰਨੇ ਦੇਈ ਜਾ ਰਿਹਾ ਹੈ। ਹੁਣ ਉਹ ਵਿਚਾਰ ਦੇ ਰਿਹਾ ਹੈ, ਮਨ ਇੱਥੇ ਹੈ, ਇਹਨੂੰ ਲਾਹਾ ਨਹੀਂ ਮਿਲਦਾ ਪਿਆ। ਇਹ ਦੂਸਰੇ ਦੇ ਕੰਮ ਹੀ ਕਰੀ ਜਾਂਦਾ ਹੈ, ਉਸ ਨੂੰ ਸੁੱਤਾ ਹੋਇਆ ਕਹਿੰਦੇ ਨੇ। ਤੇ ਉਸ ਮਨ ਦੀ ਕੀ ਹਾਲਤ ਹੈ? ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕਿ ਜਿਸ ਤਰ੍ਹਾਂ ਕੋਈ ਪਸ਼ੂ ਚਰਾਉਣ ਵਾਲਾ, ਗਾਵਾਂ ਚਾਰਨ ਵਾਲਾ ਕਿਸੇ ਦੂਸਰੇ ਇਲਾਕੇ ਵਿੱਚ ਚਲਾ ਜਾਏ ਤੇ ਦੂਸਰੇ ਇਲਾਕੇ ਵਿੱਚ ਚਰਾਉਂਦਾ ਹੈ, ਪਰ ਉਹ ਉਹਦਾ ਇਲਾਕਾ ਨਹੀਂ ਹੈ, ਘਰ ਨਹੀਂ ਹੈ। ਇਸੇ ਤਰ੍ਹਾਂ ਮਨ ਇਸ ਦੂਸਰੇ ਘਰ ਵਿੱਚ ਆਇਆ ਹੈ ਤੇ ਇਸ ਘਰ ਦੇ ਵਿੱਚ, ਦੂਸਰੇ ਦੇ ਘਰ ਦੇ ਵਿੱਚ ਹੈ ਤੇ ਉਸ ਨੂੰ ਲਾਹਾ ਨਹੀਂ ਮਿਲ ਰਿਹਾ। ਇੱਥੇ ਜਿਹੜੀ ਸਲਾਹ ਮਿਲ ਰਹੀ ਹੈ, ਵਿਚਾਰ ਆ ਰਹੇ ਨੇ, ਫੁਰਨੇ ਆ ਰਹੇ ਨੇ, ਸਾਰੇ ਮਾਇਆ ਦੇ ਘਰ ਦੇ ਨੇ। ਉਸ ਨੂੰ ਕਹਿੰਦੇ ਨੇ ਸੁੱਤਾ ਹੋਇਆ ਹੈ। ਤੇ ਐਸਾ ਜਿਹੜਾ ਮਨ ਹੈ, ਇਹਨੂੰ ਵਿਚਾਰ ਮਾਇਆ ਦੇ ਪੁੱਤਰ ਦਿੱਤੇ ਜਾਂਦੇ ਨੇ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵੇ ਆਦਮੀ ਬਾਂਧੇ ਘਰ ਬਾਰਾ। ਇਹ ਦੂਸਰੇ ਦੇ ਘਰ ਨੂੰ ਸਵਾਰਨ ਵਿੱਚ ਲੱਗਾ ਹੋਇਆ, ਵਿਚਾਰ ਦਿੱਤੇ ਜਾ ਰਹੇ ਨੇ, ਫੁਰਨੇ ਦਿੱਤੇ ਜਾ ਰਹੇ ਨੇ, ਦੂਸਰੇ ਦੇ ਇਲਾਕੇ ਦੇ ਵਿੱਚ ਹੀ ਹੈ, ਸੁੱਤਾ ਹੋਇਆ। ਓਨੇ ਚਿਰ ਨੂੰ ਇਹਦੀ ਗੰਢ ਖੁੱਲ੍ਹਦੀ ਹੈ।
ਜਦੋਂ ਇੱਥੋਂ ਗੰਢ ਖੁੱਲ੍ਹਦੀ ਹੈ ਤੇ ਸ਼ਬਦ ਗਗਨ ਵਿੱਚ ਜਾਂਦਾ ਹੈ, ਜਿਸ ਨੂੰ ਆਤਮਾ ਰਾਮ ਕਹਿੰਦੇ ਨੇ। ਇਹਨੇ ਉਸ ਸ਼ਬਦ ਰਾਹੀਂ ਪਰਮਾਤਮਾ ਨੂੰ ਮਿਲਣਾ ਹੁੰਦਾ ਹੈ, ਲੇਕਿਨ ਇਹ ਸੁੱਤਾ ਰਹਿੰਦਾ ਹੈ। ਇਧਰੋਂ ਗੰਢ ਖੁੱਲ੍ਹ ਗਈ, ਜਦੋਂ ਇਹਦੀ ਹਾਲਤ ਦੇਖਦੇ ਨੇ, ਆਂਹਦੇ ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ। ਕਿ ਜਿਸ ਆਤਮਾ ਰਾਮ ਦੇ ਰਾਹੀਂ, ਜਿਸ ਸ਼ਬਦ ਦੇ ਰਾਹੀਂ ਤੁਸੀਂ ਲਾਹਾ ਪ੍ਰਾਪਤ ਕਰਨਾ ਸੀ, ਨਾਮ ਧਨ ਨੂੰ ਪ੍ਰਾਪਤ ਕਰਨਾ ਸੀ, ਤੇ ਗੰਢ ਖੁੱਲ੍ਹ ਗਈ, ਸ਼ਬਦ ਜਾ ਰਿਹਾ ਹੈ, ਤੁਸੀਂ ਇੱਥੇ ਸੁੱਤੇ ਹੋ, ਤੁਸੀਂ ਇੱਥੋਂ ਜਾਗੇ ਹੀ ਨਹੀਂ। ਸ਼ਬਦ ਦੇ ਰਾਹੀਂ ਘਰ ਜਾਣਾ ਸੀ, ਜਿਸ ਤਰ੍ਹਾਂ ਹੁਣ ਆਪਾਂ ਰੋਜ਼ ਜਾ ਰਹੇ ਹਾਂ। ਆਂਹਦੇ ਤੁਸੀਂ ਸੁੱਤੇ ਰਹਿ ਗਏ, ਜਾਗੇ ਨਹੀਂ ਤੁਸੀਂ। ਐਸੀ ਹਾਲਤ ਦੇਖਦੇ ਹੋਏ ਸਾਨੂੰ ਵੀ ਸਮਝਾਉਂਦੇ ਨੇ, ਤੁਸੀਂ ਦੇਖੋ ਕਿਹਦੀ ਸਲਾਹ ਲੈ ਰਹੇ ਹੋ ਤੁਸੀਂ? ਆਤਮਾ ਰਾਮ ਦੀ ਲੈ ਰਹੇ ਹਾਂ ਕਿ ਜਾਂ ਮਾਇਆ ਦੇ ਪੁੱਤਰ ਹੈ ਉਹਨਾਂ ਦੀ ਸਲਾਹ ਲੈ ਰਹੇ ਹਾਂ? ਜੇ ਆਤਮਾ ਦੀ ਗੱਲ ਮੰਨਾਂਗੇ, ਉਹ ਪਰਮਾਤਮਾ ਨਾਲ ਜੋੜ ਦੇਗੀ। ਇਹਨਾਂ ਦੀ ਗੱਲ ਮੰਨਾਂਗੇ, ਇਹ ਸੰਸਾਰ ਨਾਲ ਜੋੜ ਦੇਗੀ। ਤੇ ਆਪਾਂ ਹੁਣ ਆਪਣਾ ਮਨ ਕਿਹਦੀ ਗੱਲ ਮੰਨ ਰਿਹਾ ਹੈ? ਤੇ ਜਦੋਂ ਇਹ ਸਟੇਜ ਦੇਖਦੇ ਨੇ, ਉਹ ਕਹਿੰਦੇ, ਜਾਗੋ ਜਾਗੋ ਸੂਤਿਓ, ਚੱਲਿਆ ਵਣਜਾਰਾ। ਵੀ ਤੁਸੀਂ ਜਾਗਣਾ ਸੀ, ਆਪਣੇ ਘਰ ਨੂੰ ਲੱਭਣਾ ਸੀ, ਲਾਹਾ ਦੇਣ ਵਾਲਾ ਜਾ ਰਿਹਾ ਹੈ, ਸ਼ਬਦ ਤੋਂ ਬਿਨਾਂ ਤੁਸੀਂ ਜਾ ਨਹੀਂ ਸਕਦੇ। ਇੱਥੇ ਫਿਰ ਮਨ ਦੀ ਜਦੋਂ ਇਹ ਸਟੇਜ ਦੇਖਦੇ ਨੇ, ਉਹਨੂੰ ਸਮਝਾਉਂਦੇ ਨੇ ਵੀ ਜਾਗੋ। ਹੁਣ ਆਪਾਂ ਦੇਖਣਾ ਹੈ ਸਾਰਿਆਂ ਨੇ, ਵਿਚਾਰਨਾ ਹੈ ਆਪਾਂ ਕਿ ਆਤਮਾ ਰਾਮ ਇਸ ਨੂੰ ਸਮਝਾ ਰਿਹਾ ਹੈ ਕਿ ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ। ਪਰਮਾਤਮਾ ਆਤਮਾ ਦੇ ਰਾਹੀਂ ਮਨ ਤੱਕ ਸੰਦੇਸ਼ ਪਹੁੰਚਾਉਂਦਾ ਹੈ ਵੀ ਇਹਨੂੰ ਸਮਝਾਓ, ਤੇ ਆਤਮਾ ਸਮਝਾਉਂਦੀ ਹੈ ਇਸ ਨੂੰ। ਚੱਲ ਰੇ ਮਨ ਤੁਝੇ ਬੈਕੁੰਠ ਲੈ ਤਾਰੂੰ, ਜੇ ਹੇਜੇ ਤਾਂ ਪ੍ਰੇਮ ਕੇ ਚਾਬਕ ਮਾਰੂੰ। ਵੀ ਇਸ ਨੂੰ ਸਮਝਾਉਂਦੇ ਨੇ ਵੀ ਇਹ ਤੁਸੀਂ ਆਓ, ਵਾਪਸ ਆ ਜਾਓ। ਆਂਹਦੇ ਸਮਝਾਓ ਇਸ ਨੂੰ, ਇਹਨੂੰ ਜਗਾਓ। ਜਦੋਂ ਆਪਾਂ ਸੰਗਤ ਵਿੱਚ ਆ ਕੇ ਬੈਠਦੇ ਹਾਂ, ਇੱਥੇ ਆਤਮਾ ਰਾਮ ਨੂੰ ਹੁਕਮ ਹੁੰਦਾ ਹੈ। ਗੁਰੂ ਦਾ ਸੰਪਰਕ ਵੀ ਆਤਮਾ ਦੇ ਨਾਲ ਹੀ ਹੁੰਦਾ ਹੈ, ਆਤਮਾ ਦੇ ਤਲ ਤੇ। ਤੇ ਮਨ ਤੱਕ ਸੰਦੇਸ਼ ਜਿਹੜਾ ਹੈ ਆਤਮਾ ਨੇ ਹੀ ਪਹੁੰਚਾਉਣਾ ਹੁੰਦਾ ਹੈ।
ਤੇ ਜਦੋਂ ਆਤਮਾ ਰਾਮ ਨੂੰ ਹੁਕਮ ਹੁੰਦਾ, ਮਨ ਸੁੱਤਾ ਪਿਆ ਹੈ, ਇਹਨੂੰ ਜਗਾਓ, ਤੇ ਆਤਮਾ ਰਾਮ ਆਵਾਜ਼ ਦਿੰਦਾ ਇਸ ਨੂੰ, ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਜਿਨ ਸੁਣ ਮੰਨਿਅੜੀ ਅਕਥ ਕਹਾਣੀ ਰਾਮ। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੈ। ਉਹ ਸ਼ਬਦ ਸਮਾਵੈ ਆਪ ਗਵਾਵੈ ਤ੍ਰਿਭੁਵਨ ਸੋਝੀ ਸੂਝੈ। ਆਤਮਾ ਦੇ ਰਾਹੀਂ ਹੁਕਮ ਹੁੰਦਾ ਹੈ ਵੀ ਇਹਨੂੰ ਜਗਾਓ, ਮਨ ਸੁੱਤਾ ਹੋਇਆ ਹੈ। ਆਤਮਾ ਫਿਰ ਆਵਾਜ਼ ਦਿੰਦਾ ਹੈ ਆਤਮਾ ਰਾਮ ਇਹਨੂੰ ਜਗਾਉਣ ਵਾਸਤੇ ਵੀ ਇਹ ਸੁਣੇ। ਤੇ ਤਾਂ ਹੁਣ ਇਹ ਤਾਂ ਸੁੱਤਾ ਹੋਇਆ ਹੈ, ਇਹ ਤਾਂ ਬੋਲ ਨਹੀਂ ਸਕਦਾ, ਸਿਮਰਨ ਨਹੀਂ ਕਰ ਸਕਦਾ। ਜੇ ਤਾਂ ਪੂਰੇ ਗੁਰੂ ਦੇ ਰਾਹੀਂ ਹੈ ਤੇ ਫਿਰ ਆਤਮਾ ਆਵਾਜ਼ ਦਿੰਦਾ ਹੈ। ਜੇ ਕੱਚੇ ਗੁਰੂ ਦੇ ਰਾਹੀਂ ਹੈ ਤੇ ਫਿਰ ਇਹ ਪੰਜ ਦੂਤ ਵੀ ਕਈ ਦਫਾ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਦੋਹਾਂ ਦੇ ਵਿੱਚ ਫਰਕ ਹੁੰਦਾ ਹੈ, ਇਹਨੂੰ ਥੋੜ੍ਹਾ ਜਿਹਾ ਸਮਝਣਾ ਹੈ। ਕਈ ਵਾਰੀ ਇਹ ਵੀ ਸਿਮਰਨ ਕਰਦੇ ਨੇ, ਇਹਨਾਂ ਦੇ ਸਿਮਰਨ ਕਰਨ ਵਿੱਚ ਤੇ ਆਤਮਾ ਦੇ ਸਿਮਰਨ ਕਰਨ ਵਿੱਚ ਅੰਤਰ ਹੁੰਦਾ ਹੈ। ਜਦੋਂ ਇਹ ਬੋਲਦੇ ਨੇ ਤੇ ਸਰੀਰ ਟਿਕਾਊ ਵਿੱਚ ਨਹੀਂ ਹੁੰਦਾ, ਸਰੀਰ ਦੇ ਵਿੱਚ ਹਿਲਜੁਲ ਰਹਿੰਦੀ ਹੈ, ਸਰੀਰ ਹਿਲਦਾ ਰਹਿੰਦਾ ਹੈ। ਇਹ ਸਿਰਫ ਇੱਕ ਖਾਨਾ ਪੂਰਤੀ ਕਰਦੇ ਨੇ ਤੇ ਮਨ ਦਾ ਟਿਕਾਊ ਨਹੀਂ ਬਣਦਾ। ਉਸ ਵਕਤ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ, ਜ਼ਿਆਦਾਤਰ ਹਉਮੈ ਹੀ ਬੋਲ ਰਹੀ ਹੁੰਦੀ ਹੈ ਤੇ ਹਉਮੈ ਹੀ ਬੋਲਦੀ ਹੈ। ਤੇ ਹਉਮੈ ਜਦੋਂ ਬੋਲਦੀ ਹੈ, ਇਹ ਟਿਕਾਊ ਵਿੱਚ ਨਹੀਂ ਆਉਂਦਾ। ਹਉਮੈ ਕਥਾ ਵੀ ਕਰਦੀ ਹੈ, ਹਉਮੈ ਸਿਮਰਨ ਵੀ ਕਰਦੀ ਹੈ। ਐਸੀ ਅਵਸਥਾ ਦੇ ਵਿੱਚ ਉਸ ਵਕਤ ਇਹ ਸਰੀਰ ਹਿਲਜੁਲ ਵਿੱਚ ਰਹੇਗਾ। ਹਉਮੈ ਜਦੋਂ ਵਿਚਾਰ ਵੀ ਕਰਦੀ ਹੈ ਤਾਂ ਸ਼ਬਦ ਭਾਵੇਂ ਉਹੀ ਵਰਤੇ ਜਾਂਦੇ ਨੇ, ਪਰ ਸਰੀਰ ਦੀ ਹਰਕਤ ਬੜੀ ਤੇਜ਼ ਹੁੰਦੀ ਹੈ। ਜੀਵ ਦੀ ਆਵਾਜ਼ ਬੜੀ ਉੱਚੀ ਹੁੰਦੀ ਹੈ, ਲਾਊਡ ਹੁੰਦੀ ਹੈ। ਉਹ ਹੱਥ ਮਾਰ ਮਾਰ ਕੇ ਕਥਾ ਕਰਦਾ ਹੈ। ਉਸ ਵਕਤ ਇਹਦੇ ਅੰਦਰ ਉਹ ਬੋਲ ਰਹੀ ਹੈ, ਮਨ ਦੇ ਤਲ ਤੇ ਕੋਈ ਅਸਰ ਨਹੀਂ ਹੋਏਗਾ।
ਆਤਮਾ ਨੂੰ ਜਦੋਂ ਹੁਕਮ ਹੁੰਦਾ ਹੈ, ਆਤਮਾ ਰਾਮ ਬੋਲਦਾ ਹੈ। ਆਤਮਾ ਦਾ ਸੰਪਰਕ ਪਰਮਾਤਮਾ ਨਾਲ ਹੁੰਦਾ ਹੈ ਤੇ ਆਤਮਾ ਜਦੋਂ ਵੀ ਬੋਲਦੇ ਹੈ, ਆਤਮਾ ਰਾਮ, ਉਹ ਅਕਥ ਕਥਾ ਕਰਦਾ ਹੈ। ਆਤਮਾ ਦਾ ਸੰਪਰਕ ਹੈ ਪਰਮਾਤਮਾ ਨਾਲ, ਉਹਨੇ ਬ੍ਰਹਮ ਦਾ ਗਿਆਨ ਦੱਸਣਾ ਹੁੰਦਾ ਹੈ। ਉਹ ਜਦੋਂ ਆਤਮਾ ਰਾਮ ਬੋਲਦਾ ਹੈ, ਉਹ ਸਹਿਜ ਹੁੰਦਾ ਹੈ, ਸਹਿਜ ਵਿੱਚ ਬੋਲਦੇ ਨੇ ਤੇ ਮਨ ਦੇ ਤਲ ਤੱਕ ਗੱਲ ਪਹੁੰਚਾਈ ਜਾਂਦੀ ਹੈ। ਇੱਥੇ ਫਿਰ ਆਤਮਾ ਨੂੰ ਹੁਕਮ ਹੁੰਦਾ ਵੀ ਇਸ ਨੂੰ ਜਗਾਓ, ਤੇ ਆਤਮਾ ਜਗਾਉਣ ਵਾਸਤੇ ਇਹਨੂੰ ਆਵਾਜ਼ ਮਾਰਦਾ ਹੈ। ਮਨ ਤਾਂ ਸੁੱਤਾ ਹੋਇਆ ਹੈ। ਹੁਣ ਕਈ ਦਫਾ ਤੁਸੀਂ ਇਸ ਤਰ੍ਹਾਂ ਤੇ ਸੁਣ ਹੀ ਲੈਂਦੇ ਹੋ ਕਈਆਂ ਕੋਲ ਵੀ ਆਪਣਾ ਮਨ ਸੁੱਤਾ ਹੋਇਆ ਹੈ, ਇਹਨੂੰ ਜਗਾਉਣਾ ਹੈ ਤੇ ਸਿਮਰਨ ਕਰੋ। ਤੇ ਜੇ ਹੈਗਾ ਹੀ ਸੁੱਤਾ ਹੈ ਤੇ ਉਹ ਸਿਮਰਨ ਕਿਵੇਂ ਕਰੇਗਾ? ਫਿਰ ਕੌਣ ਸਿਮਰਨ? ਸਰੀਰ ਤਾਂ ਬੋਲਦਾ ਹੀ ਨਹੀਂ ਹੈ, ਸਰੀਰ ਤਾਂ ਮਿੱਟੀ ਹੈ। ਦੇਹੀ ਮਾਟੀ ਬੋਲੇ ਪੌਣ। ਇਹ ਸਰੀਰ ਤਾਂ ਮਿੱਟੀ ਹੈ ਤੇ ਘਰ ਹੈ, ਇਹ ਨਹੀਂ ਬੋਲਦਾ। ਇਹਦੇ ਅੰਦਰ ਹੈ ਜਿਹੜੇ ਮੈਂਬਰ ਨੇ, ਉਹ ਵਾਰੀ-ਵਾਰੀ ਡਿਊਟੀ ਜਿਹਦੀ ਲੱਗਦੀ ਹੈ ਬੋਲਦੇ ਰਹਿੰਦੇ ਨੇ। ਮਨ ਤਾਂ ਸੁੱਤਾ ਹੋਇਆ ਹੈ, ਉਹ ਸਿਮਰਨ ਨਹੀਂ ਕਰ ਸਕਦਾ। ਤੇ ਆਤਮਾ ਨੂੰ ਹੁਕਮ ਹੁੰਦਾ ਹੈ ਕਿ ਇਸ ਨੂੰ ਜਗਾਓ, ਤੇ ਆਤਮਾ ਫਿਰ ਇਸ ਨੂੰ ਆਵਾਜ਼ ਦਿੰਦੀ ਹੈ। ਆਵਾਜ਼ ਦਿੰਦੇ ਨੇ, ਜਿਸ ਤਰ੍ਹਾਂ ਆਵਾਜ਼ ਦਿੰਦੇ ਨੇ ਵਾਹਿਗੁਰੂ, ਇਹਨੂੰ ਸੁਣਨੀ ਹੈ। ਜਦੋਂ ਆਤਮਾ ਬੋਲਦਾ ਤੇ ਇਹ ਪੰਜੇ ਜਣੇ ਸਤਰਕ ਹੋ ਜਾਂਦੇ ਨੇ ਵੀ ਇਹ ਤਾਂ ਆਤਮਾ ਰਾਮ ਦੀ ਆਵਾਜ਼ ਹੈ। ਆਤਮਾ ਰਾਮ ਇਸ ਪਿੰਡ ਦਾ ਮੁਖੀ ਹੈ, ਪਰਿਵਾਰ ਦਾ ਮੁਖੀ ਹੈ। ਇਹ ਪੰਜੇ ਵੀ ਇਹਦੇ ਮਾਤਹਿਤ ਹੁੰਦੇ ਨੇ, ਉਹ ਥੋੜ੍ਹੇ ਚਿਰ ਲਈ ਸ਼ਾਂਤ ਹੋ ਜਾਂਦੇ ਨੇ। ਵਿਚਾਰਾਂ ਦੁਆਰਾ ਸੁਆਇਆ ਹੁੰਦਾ ਇਸ ਨੂੰ, ਇਹ ਚੁੱਪ ਕਰ ਜਾਂਦੇ ਨੇ, ਮਨ ਸੁਣਦਾ ਹੈ। ਜਦੋਂ ਸੁਣਦਾ ਹੈ, ਆਤਮਾ ਰਾਮ ਸੁੰਨ ਵਿੱਚੋਂ ਬੋਲ ਰਿਹਾ ਹੈ, ਇਹ ਸੁਣ ਰਿਹਾ ਹੈ, ਤੇ ਸੁਣਦਿਆਂ ਸੁਣਦਿਆਂ ਇਹ ਵੀ ਸੁੰਨ ਵਿੱਚ ਆ ਜਾਂਦਾ ਹੈ। ਸੁੰਨ ਵਿੱਚੋਂ ਸ਼ਬਦ ਨਾਲ ਜੁੜਦਾ ਹੈ, ਮਨ ਜਾਗ ਪੈਂਦਾ ਹੈ। ਮਹਾਰਾਜ ਕਹਿੰਦੇ ਨੇ, ਧੁਨ ਉਪਜੇ ਸ਼ਬਦ ਜਗਾਇਆ। ਜਦੋਂ ਜਾਗਦਾ ਹੈ ਇਸ ਨੂੰ ਫਿਰ ਪਤਾ ਲੱਗਦਾ ਹੈ ਵੀ ਇਹ ਤੇ ਮੈਨੂੰ ਵਿਚਾਰ ਦੇ ਰਹੇ ਸੀ, ਇੱਥੇ ਮੈਨੂੰ ਹੁਣ ਸੁੱਖ ਮਿਲਿਆ ਹੈ। ਫਿਰ ਇਹ ਵਾਰ-ਵਾਰ ਕੋਸ਼ਿਸ਼ ਕਰਦਾ ਹੈ ਆਪਣੇ ਘਰ ਜਾਣ ਦੀ।
ਤੇ ਕਿਸ ਤਰ੍ਹਾਂ ਜਗਾਉਂਦੇ ਨੇ? ਆਓ ਆਪਾਂ ਵੀ ਇਹ ਨਾ ਹੋਵੇ ਕਿ ਆਪਾਂ ਸੁੱਤੇ ਰਹੀਏ ਤੇ ਉਹ ਅਵਸਥਾ ਬਣ ਜੇ, ਉਧਰੋਂ ਗੰਢ ਖੁੱਲ੍ਹ ਜੇ ਤੇ ਆਪਾਂ ਨੂੰ ਕਹਿਣ ਵੀ ਜਾਗੋ ਜਾਗੋ ਸੁੱਤੇ ਹੋ, ਵੀ ਜਾਗੋ ਹੁਣ, ਤੇ ਉਦੋਂ ਫਿਰ ਔਖਾ ਹੁੰਦਾ ਹੈ। ਪਹਿਲਾਂ ਹੀ ਜਾਗਿਆ ਜਾਵੇ ਤੇ ਫਿਰ ਹੀ ਚੰਗੀ ਗੱਲ ਹੈ ਜੀ। ਸੋ ਇਸ ਕਰਕੇ ਆਓ ਹੁਣ ਆਵਾਜ਼ ਜਦੋਂ ਆਏਗੀ ਸੁਣਨਾ ਔਰ ਜਾਗਣਾ, ਤੇ ਸੁਣਦਿਆਂ ਸੁਣਦਿਆਂ ਇੱਥੋਂ ਬੀਜ ਮੰਤਰ ਤੇ ਆ ਜਾਣਾ ਹੈ। ਬੀਜ ਮੰਤਰ ਤੇ ਇੱਥੋਂ ਫਿਰ ਮਨ ਨੇ ਉਲਟਣਾ ਹੈ, ਤੇ ਉਲਟਦਾ ਹੈ ਉਹਦੀਆਂ ਕੀ ਨਿਸ਼ਾਨੀਆਂ ਨੇ, ਇਹ ਆਪਾਂ ਫਿਰ ਨਾਲ ਨਾਲ ਵਿਚਾਰ ਕਰਦੇ ਹਾਂ, ਨਾਲ ਨਾਲ ਆਪਾਂ ਅਭਿਆਸ ਕਰਦੇ ਹਾਂ। ਆਓ ਸਾਰੇ ਜਣੇ। ਵਾਹਿਗੁਰੂ।